ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ ਤਾਂ ਰਿਕੁਐਸਟ ਹੈ ਉਹ ਵੀ ਕਰ ਦਿਓ, ਠੀਕ ਹੈ। ਅਸੀਂ ਜਾ ਰਹੇ ਹਾਂ ਜੀ ਸ਼੍ਰੀ ਸ਼੍ਰੀ ਮਤਲਬ ਕਹਿਣ ਦਾ ਭਾਵ ਅੰਮ੍ਰਿਤਸਰ ਸਾਹਿਬ, ਤੇ ਸਾਰੀ ਸੰਗਤ ਹੈ, ਪਿੰਡ ਵਾਲਿਆਂ ਨੇ ਬੱਸ ਕੀਤੀ ਆ, ਉਹਦੇ ਵਿੱਚ ਬੈਠ ਕੇ ਜਾ ਰਹੇ ਆ ਮੈਂ ਤੇ ਮੇਰੇ ਪਾਪਾ ਜੀ, ਠੀਕ ਹੈ। ਤਾਂ ਹੁਣ ਅਸੀਂ ਇੱਕ ਢਾਬੇ ਤੇ ਰੁਕੇ ਆ, ਠੀਕ ਹੈ, ਤੇ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਸ਼ੇਅਰ ਕਰੀਏ ਕਿੱਥੇ ਕਿੱਥੇ ਜਾ ਰਹੇ ਆ, ਕਿੱਥੇ ਕਿੱਥੇ ਰੁਕ ਰਹੇ ਆ, ਕੀ ਕੁਝ ਹੋ ਰਿਹਾ, ਤਾਂ ਕਿ ਤੁਸੀਂ ਵੀ ਨਾਲ ਨਾਲ ਸਾਡੇ ਇੰਜੋਏ ਕਰ ਸਕੋ ਤੇ ਦਰਸ਼ਨ ਕਰ ਸਕੋ, ਠੀਕ ਹੈ। ਮੈਂ ਬੈਕ ਕੈਮਰਾ ਕਰਦੀ ਹਾਂ ਜੀ ਔਨ। ਪਿੰਡ ਦੀ ਸਾਰੀ ਸੰਗਤ ਦੇਖੋ ਸਾਡੇ ਨਾਲ ਹੈਗੀ ਆ ਤੇ ਸਾਰੇ ਜਾਣੇ ਉਤਰਦੇ ਪਏ ਨੇ, ਠੀਕ ਹੈ। ਤੇ ਹੁਣ ਆਪਾਂ ਪਾਪਾ ਜੀ ਨੂੰ ਵੀ ਦੇਖਦੇ ਆਂ ਵੀ ਪਾਪਾ ਜੀ ਹੈਗੇ ਕਿੱਧਰ ਆ, ਕਿਉਂਕਿ ਮੈਂ ਇੱਧਰ ਖੜ ਕੇ ਜੀ ਵੀਡੀਓ ਸਟਾਰਟ ਕਰਨ ਲੱਗ ਪਈ ਸੀਗੀ। ਸੋ ਫਿਰ ਮੈਂ ਹਾਂਜੀ ਹਾਂਜੀ ਜ਼ਰੂਰ ਲਵਾਂਗੀ ਰਹਿਮਤ ਨੂੰ, ਉਹਨੂੰ ਕਹੋ ਮੇਰੇ ਨਾਲੇ ਰਹੇ, ਮਾੜਾ ਮੋਟਾ ਬੋਲੂਗਾ ਵਿੱਚ, ਠੀਕ ਆ। ਆ ਰਿਹਾ ਆ ਰਿਹਾ, ਲੋ ਭਾਈ ਰਹਿਮਤ ਦੀ ਮੰਮੀ ਕਹਿੰਦੀ ਰਹਿਮਤ ਨੂੰ ਜ਼ਰੂਰ ਲਿਓ, ਐਂਟਰੀ ਹੋ ਰਹੀ ਹੈ ਜੀ ਇਹਦੀ ਵਿੱਚ ਤੇ ਲੋ, ਠੀਕ ਆ। ਸਤਿ ਸ੍ਰੀ ਅਕਾਲ ਬੁਲਾ, ਕੀ ਹਾਲ ਚਾਲ ਆ? ਠੀਕ ਹੈ। ਕਿੱਥੇ ਚੱਲੇ ਆ ਤੂੰ? ਅੰਮ੍ਰਿਤਸਰ ਨੂੰ। ਮੈਨੂੰ ਕੀ ਦਵਾਉਂਗਾ ਉੱਥੇ ਜਾ ਕੇ? ਅੱਛਾ ਠੀਕ ਆ, ਵੈਰੀ ਗੁੱਡ। ਚੱਲ ਫਿਰ ਕੁਛ ਖਾਈਏ ਪੀਏ, ਠੀਕ ਆ। ਸੋ ਸਾਰੀ ਸੰਗਤ ਨਾਲ ਦੀ ਨਾਲ ਚੱਲ ਰਹੀ ਹੈ ਜੀ। ਇੱਥੇ ਕਰਨੀ ਹੈ ਜੀ ਅਸੀਂ ਰੈਸਟ ਥੋੜੀ ਦੇਰ, ਕਿਉਂਕਿ ਤੁਹਾਨੂੰ ਪਤਾ ਵੀ ਥਕਾਵਟ ਵੀ ਹੋ ਜਾਂਦੀ ਆ, ਠੀਕ ਆ। ਲੱਗੇ ਪਏ ਆ ਜੀ ਸਾਰੇ ਚਾਹ ਪਾਣੀ ਦੇਖਣ ਆਪਣਾ ਵੀ ਚਾਹ ਪਾਣੀ ਪੀਏ, ਵਾਸ਼ਰੂਮ ਵੱਲ ਨੂੰ ਜਾ ਰਹੇ ਆ, ਠੀਕ ਆ। ਬਹੁਤ ਸੋਹਣਾ ਢਾਬਾ ਇਹ, ਤੇ ਕਹਿਣ ਦਾ ਭਾਵ ਆਏ ਆ। ਆ ਦੇਖ ਲਓ ਪਾਪਾ ਜੀ ਤੇ ਪਾਪਾ ਜੀ ਦੇ ਦੋਸਤ ਸਾਡੇ ਬਾਪੂ ਜੀ ਇੱਥੇ ਬੈਠੇ ਆ। ਉੱਧਰ ਬੈਠ, ਉੱਧਰ ਬੈਠ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ? ਠੀਕ ਰਹੀ ਯਾਤਰਾ ਇੱਥੇ ਤੱਕ?
ਵਧੀਆ ਵਧੀਆ।
ਹੁਣ ਤੱਕ ਤਾਂ ਵਧੀਆ ਹੋ ਗਾ, ਦੇਖਦੇ ਵੀ ਕਿਆ ਬਣਦਾ।
ਗਾਂ ਤਾਂ ਇੱਥੇ ਗੱਲ ਵਧੀਆ ਰਹਿਣੀ ਹੈ, ਕਾਤੇ ਘਬਰਾਉਣਾ ਕਾਤੇ
ਹਾਂ
ਇੱਥੇ ਤੱਕ ਤਾਂ ਠੀਕ ਆ।
ਦੇਖਿਆ ਮੈਂ ਪਾਪਾ ਜੀ, ਬਾਪੂ ਮੈਨੂੰ ਕਹੀ ਗਏ ਪਾਪਾ ਜੀ ਨੂੰ ਪਿੱਛੇ ਕਾਹਤੇ ਨਹੀਂ ਬਿਠਾਇਆ, ਆਇਓ ਕਹੀ ਗਏ
ਸਾਰੀ। ਹਾਂ ਨਾ ਮਾਂ ਕਿਤੇ ਮਾਂ ਮੂਹਰੇ ਬਿਠਾ ਲਿਆ ਕਰ,
ਨਹੀਂ ਨਹੀਂ, ਮੈਂ ਜਿੰਨੀ ਕਿਹੜਾ ਮੈਂ ਯਾਤਰਾ ਨੂੰ ਜਾਣਾ ਮੂਹਰੇ ਠੀਕ ਰਹਿਣਾ।
ਮੂਹਰੇ ਠੀਕ ਰਹਿੰਦੇ ਆ ਇਹ, ਹਾਂ ਤਾਂ ਕਰਕੇ।
ਪਤਾ ਪਹਿਲਾਂ ਮਿਲਾ ਦੇ, ਪਹਿਲਾਂ ਜਦ ਦੂਏ ਪਾਸੇ ਗਏ ਤੇ
ਮੈਂ ਆਪਣੇ ਕੋਲ ਬਿਠਾਉਣ ਲਾਤਾ, ਇਹ ਮੇਰੇ ਤੇ ਗੇਟ ਤੇ ਨਿਕਲ ਗਏ ਆ।
ਆਹ ਫਿਰ ਹੁਣ ਤੁਸੀਂ ਐਂ ਕਰਿਓ, ਤੁਸੀਂ ਉਹ ਮੂਹਰੇ ਚੱਲ ਜਿਓ,
ਮੂਹਰੇ ਜਗ੍ਹਾ ਬਹੁਤ ਸੋਹਣੀ, ਆ ਜਾ ਮੂਹਰੇ ਆ ਜਾ।
ਨਾ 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 ਠੀਕ ਹੈ ਠੀਕ ਹੈ,
ਫਿਰ ਪਿੱਛੇ ਆੜੀ ਵੀ ਬੈਠੇ ਇਹਨਾਂ ਦੇ, ਉਹਨਾਂ ਨਾਲ ਵੀ ਗੱਲ ਕਰਨੀ ਆ।
ਉਹ ਤਾਂ ਹੈ ਉਹ ਹੈ।
ਆ ਇੱਥੇ ਹੈ
ਹੁਣ ਅਸੀਂ ਤਾਂ ਹੁਣ ਸਭ ਘਰੇ ਰੱਖਣੀ ਆ,
ਹਾਂ
ਚੰਗੀ ਗੱਲ ਆ, ਚੰਗੀ ਗੱਲ ਆ,
ਜਿੱਦਾਂ ਜਾਂ ਯਾਤਰਾ ਨੂੰ ਸਭ ਦਾ ਮੇਲ ਰੱਖਣਾ,
ਹੋਣਾ ਵੀ ਚਾਹੀਦਾ।
ਹੂੰ, ਬਿਲਕੁਲ ਸਹੀ ਹੈ।
ਰਹਿਣਾ ਵੀ ਇਕੱਠੇ ਆ।
ਹੂੰ, ਤੁਸੀਂ ਹਾਂ ਹਾਂਜੀ।
ਹੁਣ ਇੱਕ ਮੇਰੀ ਗੱਲ ਸੁਣ ਲਿਓ, ਜੇ ਆਪਾਂ ਨੇ ਜਾਣਾ ਹੁਣ, ਜੇ ਇਹਦਾ ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਛਕ ਲਿਓ, ਨਹੀਂ ਆਪਣਾ ਦੇਗ ਕਰਾ ਕੇ ਉੱਥੇ ਫਿਰ ਆਪਾਂ ਲਾਈਨ ਵਿੱਚ ਬਹੁਤ ਟਾਈਮ ਲੱਗਣਾ ਉੱਥੇ।
ਹੂੰ ਹਾਂਜੀ ਹਾਂਜੀ। ਹੁਣ ਮੈਨੂੰ ਇਹ ਦੱਸੋ, ਪਹਿਲਾਂ ਗੋਬਿੰਦਵਾਲ ਸਾਹਿਬ ਜਾਣਾ ਆਪਾਂ ਨੇ ਗੁਰਦੁਆਰੇ ਕਿ ਪਹਿਲਾਂ ਅੰਮ੍ਰਿਤਸਰ ਪਹੁੰਚਣਾ ਸਿੱਧਾ?
ਅੰਮ੍ਰਿਤਸਰ ਜਾਣਾ
ਪਹਿਲਾਂ ਅੰਮ੍ਰਿਤਸਰ ਪਹੁੰਚਣਾ ਹੈ। ਠੀਕ ਹੈ, ਫਿਰ ਉੱਥੇ ਹੀ, ਹਾਂ ਫਿਰ ਉੱਥੇ ਹੀ ਲੰਗਰ ਛਕ ਹੋਊਗਾ।
ਦਰਬਾਰ ਸਾਹਿਬ। ਹੋਰ ਕਿਆ।
ਹਾਂ, ਉੱਥੇ ਛਕ ਹੋਊਗਾ। ਠੀਕ ਆ। ਹੁਣ ਤੁਸੀਂ
ਕਹਿੰਦੀ ਕਹਿੰਦੀ ਭੁੱਖ ਲੱਗੀ, ਮੈਂ ਮੈਨੂੰ ਤਾਂ ਦੀ ਪੂਣੀ ਬਣਾ ਕੇ ਰੋਟੀ ਇੱਕ ਪਾ ਲੈਣੀ ਸੀ ਬੈਗ ਨੂੰ।
<laughs> ਮੈਨੂੰ ਕਹਿੰਦੇ ਮੈਂ ਤਾਂ ਚਾਹ ਪੀ ਆਇਆ, ਮੈਂ ਕਿਹਾ ਮੈਂ ਤਾਂ ਚਾਹ ਵੀ ਨਹੀਂ ਪੀਤੀ ਹੈਗੀ, ਬਾਪੂ ਜੀ ਕਿਤੇ ਰੋਕੋ। ਅੱਛਾ, ਤੁਸੀਂ ਹੁਣ ਚਾਹ ਕਾਮਾ ਭਾਈ ਨੂੰ ਚਾਹ ਦੇ ਦਿਓ।
ਰੁਕਣੀ ਆਹ ਕਹਿੰਦਾ ਅਸੀਂ ਆਪਣਾ ਨਹੀਂ ਇਹ ਕੰਮ,
ਨਹੀਂ, ਕਹਿਣਾ ਤਾਂ ਪੈਣਾ ਨਾ ਵੀ ਚਾਹ ਦਿਓ।
ਉਹਨਾਂ ਦੇ ਹੀ ਆ ਉਹ।
ਉਹ ਕਹਿੰਦਾ ਉਹਦੇ ਖੜਾ,
ਕਿਹਾ ਆ ਕਿਹਾ ਸਭ ਕੁਝ ਕਿਹਾ
ਅੱਛਾ, ਠੀਕ ਆ, ਠੀਕ।
ਅਸੀਂ ਉਹ ਲਿਆ ਪਾ ਲਿਆ ਉਹਨੇ ਫਿਰ ਗਲਾਸਾਂ ਨੂੰ, ਜੇ ਅਸੀਂ ਉਹ ਪਾਉਣੀ ਹੈ। ਠੀਕ ਹੈ ਜੀ।
ਉਹਨਾਂ ਦਾ ਕੰਮ।
ਹਾਂ, ਠੀਕ ਆ। ਚਲੋ ਜੀ, ਫਿਰ ਹੁਣ ਅਸੀਂ ਵੀ ਮਾੜਾ ਮੋਟਾ ਰਿਲੈਕਸ ਜੇ ਹੋ ਜਾਈਏ, ਫੇਰ ਮਿਲਾਂਗੇ। ਲੋ ਜੀ, ਸਾਰਿਆਂ ਨੂੰ ਪਹੁੰਚ ਗਈ ਹੈ ਜੀ ਚਾਹ। ਠੀਕ ਆ, ਲੱਗੇ ਪਏ ਆ ਜੀ ਖਾਣ। ਤੁਸੀਂ ਕਿਆ ਕੱਢਣ ਲੱਗੇ ਪਰਸ ਚੋਂ? ਕੋਈ ਖਜ਼ਾਨਾ?
ਹਾਂ।
ਅੱਛਾ, ਖਾਓ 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 ਖਾਓ। ਇੱਧਰ ਚਾਹ ਆ ਗਈ ਜੀ। ਠੀਕ ਆ, ਹੈ ਇਹਦੇ ਚੋਂ ਚੱਕ ਲੈ ਜਾ ਵੀਰੇ, ਇਹਨਾਂ ਨੇ ਲੈ ਲਈਆਂ ਜੀ ਚਾਰੇ ਪੰਜੇ। ਹਾਂ ਹਾਂ, ਲੋ ਜੀ ਚਾਹ। ਤੇ ਇੱਧਰ ਆਂਟੀ ਬੁਲਾਓ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਬੁਲਾਓ।
ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਲੱਗੇ ਸੀਗੇ ਦੇਖ ਲਓ ਚਾਹ ਦੇ ਨਾਲ ਅਚਾਰ ਖਾਣ। ਠੀਕ ਹੈ, ਕਹਿੰਦੇ ਜਿਹੜੀ ਮੇਰਾ ਮਾੜਾ ਮੋਟਾ ਬੋਲ ਬੈਠਾ ਵਾ ਮੇਰਾ ਉੱਠੇ ਜਾਵੇ, ਕਿਆ ਪਤਾ ਹਨਾ।
ਉੱਥੇ ਜਾਵੇ। ਹਾਂ,
ਚਲੋ ਮਜ਼ਾਕ ਕਰਦੇ ਹਾਂ ਅਸੀਂ। ਇਹ ਸਾਰੇ ਮੇਰੇ ਪਿੰਡ ਦੇ ਹੀ ਆ ਜੀ, ਮੇਰੀਆਂ ਜਿੰਨੀਆਂ ਵੀ ਹੈਗੀਆਂ ਮਾਤਾਵਾਂ, ਚਾਚੀਆਂ ਸਾਰੀਆਂ, ਵਿੱਚ ਆ ਛੋਟੀਆਂ ਛੋਟੀਆਂ ਭੈਣਾਂ ਬੈਠੀਆਂ ਜੀ ਮੇਰੀਆਂ, ਬਿਸਕੁਟ ਖੋਲਣ ਲੱਗੀਆਂ ਜੀ, ਚਾਹ ਪੀਣ ਲੱਗੀਆਂ ਏ ਜੀ। ਦੇਖ ਤਾਂ ਸਹੀ ਕਿਵੇਂ ਸ਼ਰਮ ਦੀ ਆ, ਸ਼ਾਇ ਕਰਦੀ ਆ। ਠੀਕ ਹੈ, ਖਾ ਲੋ ਖਾ ਲੋ ਬੀਬੀ, ਮੈਂ ਕਿਹੜੇ ਖਾਣ ਲੱਗੀ। ਦੇਖੀ ਆਂਟੀ, ਬੀਬੀ ਨੇ ਦੇਖ ਲਓ ਦੇਖ ਲਓ ਜਦੇ ਲਿਫਾਫਾ ਲੁਕੋ ਲਿਆ।
ਇਹ ਤੂੰ ਵੀ ਖਾ ਲਾ ਲੈ ਫੜ।
ਮੈਂ ਚਾਹ ਨਹੀਂ ਪੀਂਦੀ,
ਹਾਂ, ਦੁੱਧ ਪੀਂਦੀ ਆ।
ਕੁਛ ਨਹੀਂ ਖਾਣਾ ਪੀਣਾ, ਮੈਂ ਆਪਣੇ ਜੋਗਾ ਕੁਛ ਲੈ ਲੂੰਗੀ ਹੋਰ ਸਪੈਸ਼ਲ ਖਾਣ ਨੂੰ। ਤੁਸੀਂ ਮੈਨੂੰ ਇੰਨਾ ਪੁੱਛਿਆ, ਬਹੁਤ ਬੜੀ ਗੱਲ ਆ ਇਹ।
ਲੈ ਫੜ।
ਤੁਹਾਨੂੰ ਪਤਾ ਵੀ ਮੰਮੀ ਨਹੀਂ ਆਏ ਵੀ ਬਈ ਤੁਹਾਡੀ ਜ਼ਿੰਮੇਵਾਰੀ ਬਣਦੀ ਫਿਰ। ਹਾਂ ਹਾਂ, ਕੋਈ ਗੱਲ
ਤਾਂ ਹੀ ਕਹਿੰਦੀ ਆ, ਲੈ ਫੜ। ਫਿਰ ਤੇਰੀ ਮੰਮੀ ਨੇ ਕਹਿਣਾ ਮੇਰੀ ਕੁੜੀ ਨੂੰ ਪੁੱਛਿਆ ਨੀ ਹੈਗਾ।
ਹਾਂ, ਫਿਰ ਇਹ ਗੱਲ ਤਾਂ ਹੈਗੀ ਉਹ ਆ ਜੀ।
ਫੁੱਲ ਤੈਨੂੰ ਨੀ ਹੈਗਾ।
ਚਲੋ ਖਾ ਲਓ ਬਸ। ਨਹੀਂ
ਲੈ ਖਾ ਲੈ।
ਚਲੋ ਚਲੋ ਲਿਓ, ਬਾਬਿਆਂ ਦੇ ਨੂੰ ਚੱਲੇ ਆ, ਖੁਸ਼ੀ ਖੁਸ਼ੀ ਜਾਈਏ, ਖੁਸ਼ੀ ਖੁਸ਼ੀ ਆਈਏ, ਫੇਰ ਬੁਲਾਉਣਗੇ।
ਮੂੰਹ ਮਿੱਠਾ ਕਰ ਲੈ।
ਇਹ ਆ ਗਿਆ ਜੀ ਸਾਡਾ ਤੀਸਰਾ ਮਹਿਕਮਾ। ਠੀਕ ਆ, ਲੱਗੇ ਹੋਏ ਆ ਜੀ ਚਾਹ ਪੀਣ। ਛਕੋ ਛਕੋ, ਮੈਨੂੰ ਪਤਾ ਵੀ ਚਾਹ ਪੀਂਦੇ ਅਸੀਂ ਗੱਲਾਂ ਨਹੀਂ ਕਰ ਸਕਦੇ, ਤੁਸੀਂ ਪੀਓ। ਮੈਨੂੰ ਪਤਾ ਚਾਹ ਰੂਹ ਦੀ ਖੁਰਾਕ ਆ ਸਭ ਸਭ ਦੇ ਲਈ। ਇੱਧਰ ਵੀ ਜੀ ਠੀਕ ਆ, ਜਮਾ ਹੀ ਰੁਕ ਗਏ, ਕਿਆ ਗੱਲ ਹੋ ਗਈ, ਜਮਾ ਹੀ ਖੜ ਗਏ ਤੁਸੀਂ ਤਾਂ। ਅੱਛਾ, ਹੂੰ।
ਖੋਲੋ ਖੋਲੋ।
ਨੀਲਾ
ਮੈਂ ਚਾਹ ਪੀਂਦੀ ਨਹੀਂ ਜੀ।
ਦੁੱਧ ਪੀਂਦੀ ਆ ਇਹ।
ਬਿਸਕੁਟ
ਹਾਂ ਤੂੰ ਭਲਾ ਮੈਂ ਤਾਂ ਲੱਗਿਆ ਤਾਂ ਸੁਣ। ਨਹੀਂ, ਬਿਸਕੁਟ ਖਾ ਲਿਆ ਮੈਂ ਮੈਂ ਦੁੱਧ ਵੀ ਨਹੀਂ
ਲਾ ਲੈਂਦੇ
ਪਾਣੀ ਦੇ ਵਿੱਚ ਡੋਬ
ਪੀਂਦੀ, ਚਾਹ ਵੀ ਨਹੀਂ ਪੀਂਦੀ। ਮੈਂ ਤਾਂ ਬਿਸਕੁਟਾਂ ਨਾਲੇ ਰਜਾਤਾ ਮੈਨੂੰ, ਜਿਹੜਾ ਮੈਂ ਜਿਹਦੇ ਕੋਲ ਵੀ ਕੈਮਰਾ ਲੈ ਕੇ ਜਾਂਦੀ ਆ, ਮੈਨੂੰ ਬਿਸਕੁਟ ਫੜਾ ਦਿੰਦੇ ਇੱਕ। ਮੈਂ ਤਾਂ ਲੋੜ ਹੀ ਨਹੀਂ ਕੁਝ ਲੈ ਕੇ ਜਾਣ ਦੀ।
ਅਸੀਂ
ਚੱਲ ਮੈਂ ਦੋ ਦੇ ਦਿੰਦਾ।
ਆਏ ਹਾਏ, thank you. ਠੀਕ ਆ, ਖਾਓ ਖਾਓ, ਐਸ਼ ਕਰੋ।
ਤੀਜਾ ਦੇ ਦਿੰਦਾ, ਤੀਜਾ ਮਾੜਾ ਹੁੰਦਾ।
ਬਾਪੂ, ਇਹ ਕਿੱਥੇ ਆ ਗਏ ਆਪਾਂ?
ਕਿੱਥੇ ਆ ਗਏ ਜਦ ਵਿਆਹ ਟੱਪੇ ਪਿਆ
ਹੂੰ
ਬਸ ਖਾਈ ਜਾਓ,
ਵਿਆਹ ਵਿਆਹ
ਬਿਆਸ ਟੱਪਿਆ ਏ, ਹਾਂ, ਉਹ ਤਾਂ ਬਿਆਸ ਤਾਂ ਟੱਪਿਆ।
ਵੀਹ ਕਿਲੋਮੀਟਰ ਆਉਣਾ
ਸਾਨੂੰ ਨਹੀਂ ਪਤਾ, ਬਸ ਖਾਣ ਦਾ ਮਤਲਬ, ਖਾਣ ਦਾ ਮਤਲਬ ਬਸ।
ਅੱਛਾ,
ਜ਼ਿਆਦਾ ਹੋਣਾ ਚਾਲੀ ਤਾਂ ਪਿੱਛੇ ਲਿਖਿਆ
ਤੀਹ ਕਿਲੋਮੀਟਰ
ਤੀਹ ਕਿਲੋਮੀਟਰ
ਦਾ ਫੇਰ ਘੰਟਾ ਕੁ ਲੱਗ ਜੂ
ਲੱਗ ਜਾਣਾ।
ਡੇਢ ਘੰਟੇ ਲੱਗਣੇ,
ਆਰਾਮ ਨਾਲ। ਠੀਕ ਆ ਜੀ, ਡੇਢ ਘੰਟਾ ਲਾ ਲਾਂਗੇ।
ਜਿੰਨਾ ਉਹ ਨੇੜੇ ਜਾਈ ਜਾਣਾ ਰਸ਼ ਪਈ ਜਾਣਾ, ਨਾ ਫਰਕ ਪੈ
ਹੂੰ
ਘੰਟੇ ਦੇ ਵੱਧ ਲੱਗ ਜਾਣਾ ਜਾਂ।
ਅੱਛਾ, ਚਲੋ ਪਹੁੰਚ ਜਾਂਗੇ।
ਹਾਂ, ਗਾਹਾਂ ਗਾਹਾਂ ਜਾਣਾ ਆਪਾਂ ਨੂੰ, ਰਸ਼ ਪਈ ਜਾਣਾ, ਦਿਨ ਚੜੀ ਜਾਣਾ।
ਹਾਂ, ਇਹ ਗੱਲ ਤਾਂ ਹੀ ਕਹਿੰਦੇ ਤੇ ਵੀ ਸਾਜਰੇ ਤੁਰਨਾ ਤਾਂ ਹਨਾ।
ਇਹ ਆ
ਚਾਰ ਵਜੇ ਤੁਰਨਾ।
ਚਲੋ ਜਿਵੇਂ ਹੁਕਮ ਆ ਉਵੇਂ ਹੀ ਜਾ ਹੋਣਾ, ਆਪਾਂ ਆਪਣੀ ਮਰਜ਼ੀ ਨਾਲ ਥੋੜੀ ਤੁਰ ਸਕਦੇ ਹਾਂ।
ਠੀਕ ਆ। ਮਾਲਕ ਕਰਦਾ ਉੱਪਰ ਵਾਲਾ, ਮਾਲਕ ਦੇ ਰਜਾ ਵਿੱਚ ਹੈ।
ਹਾਂ, ਬਿਲਕੁਲ ਸਹੀ ਗੱਲ ਆ।
ਜੇ ਛੇ ਵਜੇ ਜਾਣਾ ਹੁੰਦਾ ਫਾਲਤੂ ਚ, ਮੈਂ ਚਾਰ ਵਜੇ ਉੱਠਿਆ, ਨੀਂਦ ਉੱਤੇ ਦੀ ਆਈ ਜਾਵੇ।
ਹਾਂ, ਅੱਛਾ
ਹੁਣ ਸੌਣ ਦਾ ਮਨ ਕਰਦਾ, ਹੁਣ ਨੀਂਦ ਨਹੀਂ ਆ ਰਹੀ।
ਅੱਛਾ, ਕੋਈ ਗੱਲ ਨਹੀਂ।
ਮੈਂ ਤਾਂ ਥੱਕ ਗਿਆ ਮਾਰ ਲਿਆ।
ਚਲੋ ਜੀ, ਫਿਰ ਛਕ ਲੈਣ ਜੀ ਸਾਰੇ ਚਾਹ। ਠੀਕ ਆ। ਇਹ ਰੈ- ਮਤਲਬ ਢਾਬੇ ਦਾ ਨਾਮ ਹੈਗਾ ਚੁੱਕਾ ਨਹੀਂ, ਚੌਂਕਾ ਚੁੱਲਾ ਵੈਸ਼ਨੋ ਢਾਬਾ। ਠੀਕ ਹੈ, ਮੈਂ ਇਸ ਕਰਕੇ ਵੀਡੀਓ ਦੁਬਾਰਾ ਔਨ ਕਰੀ ਆ because ਪਤਾ ਕੀ ਗੱਲ ਆ, ਇਹ ਚੀਜ਼ ਨਾ ਦਿਲ ਖਿੱਚਦੀ ਆ, ਮਤਲਬ ਅ, ਅੱਖਾਂ ਵੀ ਖਿੱਚਦੀਆਂ ਵੀ ਹਾਂ ਸਾਨੂੰ। ਦੇਖੋ ਦੇਖੋ ਕਿੰਨੀ ਸੋਹਣੀ ਹੌਲੀ ਹੌਲੀ ਨਾ ਸਾਡਾ ਜਿਹੜਾ ਪੁਰਾਣਾ ਪੰਜਾਬ ਆ ਵਾਪਸ ਆ ਰਿਹਾ। ਤਾਂ ਇਸ ਕਰਕੇ ਐ ਕਿੰਨੀਆਂ ਸੋਹਣੀਆਂ ਦੇਖੋ ਇਹਨਾਂ ਨੇ ਚੀਜ਼ਾਂ ਇਹ ਦਿਲ ਖਿੱਚਵੀਆਂ ਜੀਆਂ ਇੱਥੇ ਲਗਾਈਆਂ ਹੋਈਆਂ। ਖਾਣ ਪੀਣ ਨੂੰ ਵੀ ਸਮਾਨ ਇੱਥੇ ਵਧੀਆ ਏ, ਨੰਬਰ ਇੱਕ ਆ। ਦੂਸਰੀ ਗੱਲ ਇਹ ਇੱਥੇ ਸਫਾਈ ਵੀ ਸੋਹਣੀ ਆ। ਠੀਕ ਆ ਜੀ, ਤੇ ਚੱਲੇ ਆ ਜੀ ਗੱਡੀ 'ਚ ਨੂੰ। ਚਲੋ ਚਲੋ, ਆਉਨੇ ਆ ਅਸੀਂ। ਠੀਕ ਹੈ, ਗੱਡੀ 'ਚ ਨੂੰ ਜਾ ਰਹੇ ਆ ਇਹ।
ਹੋਰ ਹੋਰ ਲੈ ਲੈਣਾ ਉੱਥੇ ਚੱਲੀਏ ਜੀ, ਆ ਜਾਓ।
ਚਲੋ ਜੀ।
ਪੀ ਲਓਗੇ? ਪੀ ਲੈ, ਪੀ ਲੈ।
ਪੀਲਾ ਹਲੇ ਸਾਰੇ ਤਾਂ ਉਰੀ ਬੈਠੇ ਆ, ਡਰਦੀ ਡਰਦਾ ਕਿਉਂ ਆ?
ਇਹ ਕਾਹਦੇ ਰੱਖ ਲਈ ਚਾਹ?
ਉਰੀ ਬੈਠੇ ਆ ਹਲੇ ਸਾਰੇ।
ਹੁਣ ਇਹਨੇ ਸੋਚਿਆ ਵੀ ਮੈਨੂੰ ਛੱਡ ਕੇ ਲੱਗ ਦੇ।
ਹੌਲੀ ਹੌਲੀ ਪੀਂਦਾ ਰਹੂੰਗਾ। ਹੌਲੀ ਹੌਲੀ ਪੀ ਲਾ, ਕੋਈ ਗੱਲ ਨਹੀਂ।
ਉਹ ਨਾ,
ਅਚਾਰ ਦਾ ਡੱਬਾ ਵੀ ਦਊਂਗੇ ਕਹਿ ਲੈ।
ਅ, ਮੈਂ ਕਹਿੰਦੀ ਦੇਖਦੇ ਕਾਹਨੂੰ ਆ, ਪਾ ਲਓ ਬੈਗ 'ਚ। ਦੇਖੀ ਦਾ ਨਹੀਂ ਹੁੰਦਾ, ਕਾਲਾ ਮਾਲਾ ਜਿਹਾ ਕਰਦੀ ਨਾ ਹੁੰਦਾ ਫਿਰ ਬਾਪੂ।
ਆਇਓ ਚਾਨਣਾ ਨਹੀਂ ਤਾਂ ਘਰ ਬੈਗ ਵਿੱਚ ਪਾ ਲੈਣਾ ਦਾ।
ਐ ਜਾ ਐ ਜਾ ਕੰਨ ਚ ਮਿੰਟ ਲੱਗਦਾ।
ਹਾਂ, ਨਹੀਂ ਕਹੋ ਕਾ ਉਹਨਾਂ ਨਾਲ ਤਾਂ ਡੀਲ ਕਰ ਲੂੰਗੇ, ਜਿਹੜੇ ਵਰਲਡ ਵਾਈਡ ਵਾਲਿਆਂ ਨੇ ਦੇਖਣਾ, ਇੰਨੀ ਦੁਨੀਆ ਨੇ ਦੇਖਣਾ, ਉਹਦਾ ਕਿਆ ਕਰੂੰਗੇ ਅਸੀਂ?
ਉਹਦਾ ਕਿਆ ਕਹਿਣਾ, ਕਹਿੰਦਾ ਭਾਈ ਭੁੱਲ ਕੇ ਪੈ ਗਿਆ, ਪਾਣੀ ਦੀ ਜਗ੍ਹਾ ਪਾ ਲਿਆ।
ਹਾਂ, ਉਹ ਫਿਰ ਅਸੀਂ ਗੱਲ ਘਮਾਉਣ ਚ ਤਾਂ ਤੇ ਨੰਬਰ ਇੱਕ ਆ ਮਾਲ ਵਾਲੇ।
ਹੋਰ
ਹਾਂ ਠੀਕ ਆ, ਚਲੋ ਫਿਰ ਬੱਸ ਚ ਨੂੰ ਪੀਓ ਚਾਹ ਫਟਾਫਟ। ਬੱਚਾ ਪਾਰਟੀ ਤੁਸੀਂ ਰਹਿ ਗਏ, ਮੈਂ ਚਾਹ ਪੀਂਦੀ ਨਹੀਂ ਜੀ। ਬਾਪੂ ਮੈਨੂੰ ਨਾ ਉਧਰ ਇੱਕ ਭਾਬੀ ਨੇ ਇੰਨੀ ਸਵਾਦ ਪ੍ਰਸ਼ਾਦਾ ਖਿਲਾਇਆ ਨਾ, ਮੈਂ ਕਹਿੰਦੀ ਰਹੇ ਰੱਬ ਦਾ ਨਾਂ, ਮੇਰੇ ਤਾਂ ਕੁਝ
ਪਾਣੀ ਪੀਂਦੇ ਆ।
ਕਿੱਥੇ
ਖਾਣ ਨੂੰ ਜੀਏ ਨਹੀਂ ਕਰਿਆ। ਉਹ ਭਾਬੀ ਲੈ ਕੇ ਆਏ ਵੇ ਤੇ ਦੋ ਕੁ ਪਰੌਂਠੇ, ਦੋ ਪਰੌਂਠੇ ਲੈ ਕੇ ਆਏ ਵੇ ਤੇ ਚੱਲੀਆਂ ਵਾਲੇ। ਹਾਂ ਮੈਂ ਖਾ ਲਿਆ, ਮੈਂ ਮੈਂ ਗੇੜਾ ਨਹੀਂ।
ਇਹ ਜਿਹੇ ਕੰਮ ਵਿੱਚ ਨਾ ਗਾਹਾਂ ਵਾਸਤੇ ਆਪਣਾ ਦੋ ਪ੍ਰਸ਼ਾਦੇ ਪਿਆਜ਼ ਵਾਲੇ ਕੋਲ ਰੱਖ ਜਦੇ ਆਪਣਾ ਚੱਕ ਲੈ।
ਹਾਂ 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 ਹਾਂ, ਜਿਵੇਂ ਬਾਬਾ ਬੁੱਢਾ ਜੀ ਦੇ ਮਿਲਦੇ ਨਹੀਂ, ਕਿਹੜਾ ਗੁਰਦੁਆਰਾ ਉੱਥੇ ਬਾਬਾ ਬੁੱਢਾ ਜੀ ਕਿਹਾ ਕਹਿੰਦਾ ਮਿੱਸੀਆਂ ਰੋਟੀਆਂ ਮਿਲਦੀਆਂ ਜਿੱਥੇ ਅੰਮ੍ਰਿਤਸਰ ਸਾਈਡ
ਉੱਥੇ ਉਰੇ ਉੱਥੇ ਹੋਣੀਆਂ ਬਾਬਾ ਟੱਲ ਰਾਏ ਦੇ
ਹੋ ਸਕਦਾ।
ਉਰਲੇ ਪਾਸੇ ਵੀ ਜਾ ਹੋਰ।
ਹਾਂ ਹਾਂ, ਦੇਖਿਆ ਪਿਆਜ਼ ਦੇ ਨਾਲ ਮਿਲਦੀ ਆ, ਕਿੰਨਾ ਸਵਾਦ ਲੱਗਦਾ ਉੱਥੇ ਪ੍ਰਸ਼ਾਦਾ, ਉਹ ਬਹੁਤ ਸਵਾਦ ਲੱਗਦਾ ਉਹ।
ਮੇਰਾ ਦੋਸਤ ਲਿਆਉਂਦਾ ਸਕੂਲ ਨੂੰ ਪਨੀਰ ਦੀਆਂ, ਪਨੀਰ ਦੇ ਪਰੌਂਠੇ।
ਅੱਛਾ ਵਾਹ।
ਹਾਂ,
ਤੀਏ ਦਿਨ ਬਾਅਦ,
ਚਾਹ ਨਹੀਂ ਨਹੀਂ, ਕਹਿੰਦਾ ਨਹੀਂ, ਕਹਿੰਦਾ ਮੇਰਾ ਦੋਸਤ ਇੱਧਰ ਦੇ ਦੋ ਬਾਪੂ, ਖਿੱਚ ਦੇ ਕੰਮ।
ਇਹਨਾਂ ਕਿੱਥੇ ਵੀ ਨਹੀਂ ਯਾਰ। ਨਹੀਂ ਤੇ ਯਾਰ ਇੱਕ
ਤੀਏ ਦਿਨ ਬਾਅਦ ਚੱਲ ਪਨੀਰ ਦੇ ਪਰੌਂਠੇ।
ਅੱਛਾ ਕਹਿੰਦਾ ਮੇਰਾ ਆੜੀ ਤੀਸਰੇ ਦਿਨ ਪਨੀਰ ਦੇ ਪਰੌਂਠੇ ਲਿਆਉਂਦਾ। ਬਾਪੂ ਦੇਖ ਲੋ, ਬੈਠ ਕੇ ਪੀਓ।
ਕੌਣ
ਕਹਿ ਰਿਹਾ ਇੱਧਰ ਅਭੀ
ਦੋ ਦਿਨ ਸਬਜ਼ੀ ਲਿਆਉਂਦਾ, ਤੀਜੇ ਦਿਨ ਚੱਲ ਪਨੀਰ ਦੇ ਪਰੌਂਠੇ।
ਕੌਣ ਲਿਆਉਂਦਾ?
ਮੇਰਾ ਯਾਰ ਦੋਸਤ ਹੈ ਹੋਰ ਕੌਣ।
ਸਾ- ਸਾਨੂੰ ਵੀ ਬਣਾ ਬਣਾ ਲੇਗਾ।
ਸਾਨੂੰ ਵੀ ਬੁਲਾ ਲੈ ਘਰ, ਅਸੀਂ ਆ ਜਾਇਆ ਕਰਾਂਗੇ ਖਾਣ।
ਉਹ ਜੇ ਤੈਨੂੰ ਮੁੜ ਕੇ ਪਰੌਠਾ ਦੇ ਗਿਆ, ਮੈਂ ਸਾਨੂੰ ਫੜ ਲਈ ਆ ਕੇ।
ਫੋਨ ਤਾਂ ਅਲਾਊਡ ਨਹੀਂ ਹੈਗਾ ਉੱਥੇ, ਫੋਨ ਕਿੱਥੇ ਲੈ ਜਾਣ ਦੇ ਦੂਗੇ?
ਹੈਂ,
ਅੱਛਾ ਫੋਨ ਨਹੀਂ ਲੈ ਕੇ ਜਾਣ ਦਿੰਦੇ।
ਅ- ਅਸੀਂ ਤਾਂ ਅਸੀਂ ਤਾਂ ਆਪ ਉਹਦਾ ਹੜੱਪ ਲੈਂਦੇ ਆ ਸਾਰਾ ਪਰੌਂਠਾ,
ਬਾਪੂ ਗੱਲੇ ਬਦਲਤੀ ਇਹਨੇ, ਮੁੱਕਰ ਗਿਆ।
ਹੜੱਪੇ ਲੈਂਦੇ ਆ ਉਹਦਾ ਪਰੌਂਠਾ ਜਦੇ ਖਤਮ।
ਬਾ ਸਾਨੂੰ ਬਾਹਰ ਦਾ ਦੇ ਕੇ ਗੇਟ ਪਰ ਵੀ ਆ ਬੰਦਾ ਆ ਗਿਆ ਪਰੌਠੇ ਵਾਲਾ ਤੇ ਆਪ ਬਾਹਰ ਸਾਂਭ ਲੈਣਾ ਗੇਟ।
ਹੂੰ ਬਸ ਹਮਣ ਬਸ ਸਾਨੂੰ ਮੜੀ ਜਿਹੀ ਐਂ ਕਰਦੀ ਵੀ ਪਰੌਂਠੇ ਆ ਗਏ, ਬਸ ਅਸੀਂ ਆਪੇ ਦੇਖ ਲੈਣਾ।
ਹਾਂ, ਐਂ ਕਰਨੀ ਕਹਿੰਦੇ ਪਰੌਠੇ ਵਾਲਾ, ਅਸੀਂ ਜਦੇ ਕਹਿਣਾ ਉਰੇ ਉਹ ਕਿਆ ਕੋਈ ਫਿਰਦਾ।
ਜੇ ਉਹਦੇ ਕੋਲ ਨਾ ਹੋਏ ਫਿਰ ਅਸੀਂ ਖਿਲਾ ਕੇ ਆਵਾਂਗੇ।
ਹਾਂ,
ਹੋਰ ਦੱਸ, ਅਸੀਂ ਖੁਦ ਖਿਲਾ ਕੇ ਆਵਾਂਗੇ ਵੀ ਲੈ ਬਈ ਤੂੰ ਖਾ,
ਅਸੀਂ ਤਾਂ ਬਹੁਤ ਬੇਰਹਿਮ ਆ, ਅਸੀਂ ਤਾਂ ਦਿੰਦੇ ਵੀ ਨਹੀਂ, ਇੱਕ ਵਾਰ ਲੈ ਕੇ ਦਿੰਦੇ ਵੀ ਨਹੀਂ ਅਸੀਂ।
ਆ ਲੈ ਲੋ। ਆ ਦੇਖ ਲੋ, ਕਹਿੰਦਾ ਤਾਂ ਬੇਰਾ ਮੈਂ ਬਹੁਤ, ਅਸੀਂ ਦੰਦੇ ਹੀ ਨਹੀਂ। ਕਰ ਲੋ ਘੀ ਨੂੰ ਭਾਂਡਾ।
ਜੇ ਇੱਕ ਵਾਰ ਉਹ ਤੋਂ ਪਰੌਂਠਾ ਲੈ ਲਈਏ ਬੰਦੇ ਤੋਂ, ਅਸੀਂ ਦਿੰਦੇ ਹੀ ਨਹੀਂ ਫਿਰ।
ਹੂੰ ਅੱਛਾ ਨਾ ਭਾਈ, ਅਸੀਂ ਖਿਲਾ ਕੇ ਵੀ ਆਈਦਾ ਬਾਪੂ, ਖਾ ਕੇ ਵੀ ਆਈਦਾ। ਸਹੀ ਗੱਲ ਆ ਨਾ, ਖਾ ਕੇ ਵੀ ਆਈਦਾ, ਖਿਲਾ ਕੇ ਵੀ ਆਈਦਾ।
ਨਹੀਂ ਮੈਂ ਕਿਹਾ ਨਹੀਂ ਮਿਲੂਗਾ ਪਰੌਠਾ ਤੈਨੂੰ ਚੌਲ ਖੜਾ ਦੇਣੇ ਆ,
ਦੋਸਤ ਯਾਰਾਂ ਦਾ ਹੀ ਹੈ।
ਹਾਂ ਹੋਰ ਨਹੀਂ ਜੇ ਕੁਛ।
ਤੇ ਚੌਲ ਪਾ ਕੇ ਕੌਲੀ ਦੇ ਦੇਣੇ ਇਹਨੂੰ ਵੀ ਲੈ
ਪੂਰੇ ਮਾਲਾਂ ਦਾ ਰਾਸ਼ਟਰੀ ਖਾਣਾ ਹਰ ਘਰ ਦੇ ਵਿੱਚ ਗਰਮੀਆਂ ਦੇ ਵਿੱਚ ਬਣਨੇ ਹੀ ਬਣਨੇ ਆ ਚੌਲ, ਦੇਖ ਲਓ ਹਨਾ, ਕੋਈ ਇਹੋ ਜਿਹੀ ਉਹ ਨਹੀਂ ਹੈ, ਬਹੁਤ ਬਣਦੇ ਆ।
ਵਾਹ ਬਣਦੇ
ਹੂੰ ਹੂੰ ਪੀਓ ਜਨੂ
ਆਹ ਸਵਾਦ।
ਮੰਮੀ ਨੇ ਲਿਆਉਣਾ ਸੀਗਾ।
ਭਾਬੀ, ਖਾ ਪੀ ਲਿਆ ਫੇਰ ਨਾ ਕਿਹੋ ਵੀ ਪੁੱਛਿਆ ਨਹੀਂ।
ਜਦ ਤੂੰ ਨਾਲ ਆ ਫੇਰ ਅਸੀਂ ਕਾਹਤੇ ਕਹਿਣਾ।
ਹਾਂ ਫਿਰ ਇਹ ਗੱਲ ਤਾਂ ਹੈਗੀ ਆ। ਠੀਕ ਆ, ਓਕੇ ਚਲੋ ਜੀ ਫਿਰ ਠੀਕ ਆ। ਅਸੀਂ ਆ ਆਜੋ ਭਾਬੀ, ਕੁਛ ਖਾ ਪੀ ਲਈਏ, ਮੜਿਆ ਲੈ ਲਈਏ ਕੁਛ ਬੱਸ ਚ ਨੂੰ ਖਾਣ ਨੂੰ। ਚਲੋ ਆਜੋ।
ਬਾਪੂ ਦੱਸੋ ਕਿੱਥੇ ਹੈ ਬੈਗ? ਆ ਦੇਖ ਲਓ, ਮੈਨੂੰ ਪਤਾ ਹੈ ਨਾ ਮੈਂ ਹੋਵਾਂ ਨਾਲ ਐਦਾਂ।
ਹੋਰ ਆਹ ਕੁਰਕੁਰੇ ਉੱਥੇ ਰੱਖ ਦੇ।
ਤੁਹਾਡੇ ਲਈ ਲੈ ਕੇ ਆਈ ਹਾਂ ਮੈਂ।
ਹੁਣੇ ਥੋੜ੍ਹਾ ਖਾਣਾ ਮੰਨਣਾ।
ਫਿਰ ਬਾਅਦ ਚੋਂ ਆਪਾਂ ਥੋੜੇ ਜਿਹੇ ਦੇਰ ਬਾਅਦ ਖਾ ਲਾਂਗੇ।
ਆ ਕੀ ਗੱਲ ਆਪਣੀ ਸੀਟ ਕਿੱਥੇ ਤੇਰੀ ਬਾਬੇ? ਸੀਟ ਬਦਲੀ ਹੋ ਗਿਆ ਸਾਰਾ।
ਬਸ ਸਾਰੇ ਬਦਲ ਗਏ ਜੀ, ਸਾਰੇ ਬਦਲ ਗਏ।
ਚੱਲ ਕੋਈ ਨਾ, ਆਹ ਉੱਥੇ ਰੱਖ ਦੇ
ਮੈਂ ਬੜੀ ਵੀਡੀਓ ਬਣਾਉਣ ਨੂੰ ਬੈਠੀ ਹਾਂ ਜੀ, ਇੱਥੇ ਬੈਠ ਜਿਓ ਤੁਸੀਂ, ਕੋਈ ਗੱਲ ਨਹੀਂ। ਠੀਕ ਆ, ਰੱਖੋ ਜੀ, ਰੱਖੋ ਜੀ। ਠੀਕ ਆ, ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਬਹਿ ਜਾਓ ਤੁਸੀਂ ਇੱਥੇ ਨੂੰ ਸੈੱਟ ਹੋ।
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ।